ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਨਿਆਣਿਆਂ ਨੇ ਘਰ ਦੇ ਵਿੱਚ ਮਿੱਤਰੋ ਰੌਣਕਾਂ ਲਾਈਆਂ ਵੇ ਕੁਝ। ਆਹ ਦੇਖੋ ਗੁਰਬਾਜ ਨੇ ਸਵੇਰੇ ਦਿਨ ਚੜ੍ਹਦੇ ਚੱਕ ਲਿਆ ਬੱਲਾ।
ਪੁਸ਼ਪਾ।
ਪੁਸ਼ਪਾ ਝੁਕੇਗਾ ਨਹੀਂ।
ਪੁਸ਼ਪਾ ਰਾਜ।
ਪੁਸ਼ਪਾ ਰਾਜ ਕਿਵੇਂ ਕਰਦੇ ਨੇ ਪੁਸ਼ਪਾ?
ਪੁਸ਼ਪਾ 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 ਪੁਸ਼ਪਾ।
ਹੋਰ ਦਲਜੋਤ ਦਿਲ ਲੱਗ ਗਿਆ?
ਹਾਂਜੀ ਹਾਂਜੀ ਲੱਗ
ਸਭ ਤੋਂ ਪਹਿਲਾਂ ਪੁੱਛਣਾ ਬੱਚਿਆਂ ਨੂੰ ਥੋੜਾ ਦਿਲ ਲੱਗ ਗਿਆ?
ਲੱਗ ਗਿਆ।
ਕਿੰਨਾ ਦਿਲ ਲੱਗਿਆ ਤੁਹਾਡਾ?
ਬਹੁਤ।
ਬਹੁਤ ਦਿਲ ਲੱਗਿਆ।
ਹਾਂਜੀ।
ਮੰਨ ਲਾ ਵੀ ਨਾਨਕੇ ਘਰ ਜੀ ਲੱਗ ਗਿਆ।
ਹਾਂਜੀ।
ਠੀਕ ਹੋ ਗਿਆ। ਗੁਰਬਾਜ ਹੋ ਰਿਹਾ, ਤੂੰ ਵੀ ਹੋ ਰਿਹਾ? ਤੇਰਾ ਜੀ ਲੱਗ ਗਿਆ ਪੁੱਤ ਉਰੇ?
ਨਾ।
ਦਿਲ ਲੱਗ ਗਿਆ?
ਨਾ।
ਲੱਗਿਆ ਨਹੀਂ? ਚੱਪਾ ਕੱਪੜੇ ਤੇ ਛੱਡ ਗਿਆ ਮਤਲਬ ਮੈਂ।
ਨਾ।
ਹਾਂ, ਜੀ ਲੱਗ ਗਿਆ?
ਚਲੋ।
ਚਲੋ ਖੁਸ਼ ਨੇ।
ਚਲੋ। ਹਾਂਜੀ।
ਗੁਰਸ਼ਾਨ ਦਾ ਜੀ ਲੱਗ ਗਿਆ ਪੁੱਤਰ ਆਪਣਾ, ਹਨਾ?
ਹਾਂ ਜੀ, ਉੱਥੇ ਜਿੰਨਾ ਨਹੀਂ ਲੱਗਿਆ।
ਗੁਰਸ਼ਾਨ ਦਾ ਵੀਰਾ ਆ ਗਿਆ ਹੈ।
ਉੱਥੇ ਜਿੰਨਾ ਨਹੀਂ ਹਲੇ ਲੱਗਿਆ, ਊਂ ਲੱਗ ਗਿਆ।
ਲੱਗ ਜਾਣਾ ਹੌਲੀ ਲੱਗਵਾ ਸੀ, ਦੋਨੇ ਬਰਾਬਰ ਹੋ ਗਏ ਹੁਣ ਤਾਂ ਨਾ।
ਹੌਲੀ ਹੌਲੀ ਲੱਗੂਗਾ। ਹੂੰ।
ਠੀਕ ਹੋ ਗਿਆ।
ਚਲੋ ਫਿਰ।
ਖੁਸ਼ ਅਮਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਰਤੀ ਤਾਈ ਜੀ?
ਹਾਂਜੀ, ਕਰ ਰਹੇ ਹਾਂ ਜੀ ਆਪਾਂ ਤਿਆਰੀ।
ਘਰ ਦੇ ਵਿੱਚ ਪੂਰਾ ਪਾਇਆ ਬੱਚਿਆਂ ਨੇ ਖੋਰੂ।
ਪੂਰਾ ਪੂਰਾ ਜੀ। ਗੁਰਬਾਜ ਤਾਂ ਬਹੁਤ ਸੋਹਣਾ ਖੇਡਦਾ ਹੈ ਜੀ, ਇਹਨੂੰ ਖਿਡਾਈ ਜਾਂਦਾ ਖੇਡਾਂ ਦੇ ਨਾਲ, ਪਰ ਪੈਂਥਰ ਅਜੇ ਕੋਲ ਨਹੀਂ ਆਉਣ ਲੱਗਿਆ।
ਹਾਂ, ਪੈਂਥਰ ਸਾਡਾ ਹਾਲੇ ਡਰਦਾ ਹੈ। ਪੈਂਥਰ ਕਹਿੰਦੇ ਵੀ ਇਹ ਬੰਦਾ ਕਿੱਥੋਂ ਆ ਗਿਆ, ਇਹ ਕੌਣ ਸੇ ਆ ਗਏ ਹੈ, ਹੈ ਨਾ ਪੈਂਥਰੀ, ਹੈ ਨਾ?
ਤਾਂ ਹੁਣ ਬਾਹਰ ਨਿਕਲਿਆ ਜੀ ਪੈਂਥਰ, ਨਹੀਂ ਮੇਰੇ ਆਪਣੇ ਕਮਰੇ 'ਚ ਬੈਠਾ ਜੀ ਉੱਥੇ, ਡਰਦਾ ਸੀ ਨਾ।
ਹਾਂ ਹਾਂ, ਆ ਦੇਖ ਇਧਰ ਆਪਣੇ ਗੁਰਬਾਜ ਨੇ ਨਾ ਮਿੱਤਰੋ ਆ ਤਾਰ ਲਿਆ, ਇਹਨੂੰ ਦਿਖਾਉਂਦਾ, ਇਹਨੂੰ ਬਿਠਾ ਕੇ ਨਾ।
ਹੁਣ ਇੱਥੇ ਬੈਠਾ ਖਿਡਾਈ ਜਾਂਦਾ ਨੇ, ਐ ਕਰੀ ਜਾਂਦਾ ਇਹਦੇ ਕੋਲੇ।
ਹਾਂ, ਇਹ ਕਹਿੰਦਾ, ਇਹ ਵੀ ਦੇਖੀ ਜਾਂਦੇ ਵੀ ਇਹ ਐਡਾ ਬੜਾ ਬੰਦਾ ਕੌਣ ਆ ਗਿਆ, ਐਡਾ ਬੜਾ ਬੰਦਾ ਕੌਣ ਐ। ਪੈਂਥਰ ਦੇਖੀ ਇਧਰ, ਇਹ ਜਿਵੇਂ ਤੇਰੇ ਵਰਗਾ ਦੇਖ, ਇਨ ਬਿਨ ਆ ਦੇਖ, ਹਨਾ? ਪਛਾਣ ਲਿਆ? ਅੱਜ ਖਾਣ ਨੂੰ ਕੀ ਬਣੀ ਬੱਚੇ ਵਾਸਤੇ ਫਿਰ?
ਖਾਣਾ ਬੱਚੇ ਨੂੰ ਪੁੱਛਿਆ ਸੀ ਕੀ ਖਾਣਾ ਹੈ, ਕਹਿੰਦਾ ਜੋ ਕੁਛ ਮਰਜ਼ੀ ਬਣਾ ਲਓ।
ਆਏ ਅਰੇ ਪੁੱਛ ਰਹੇ ਬੱਚਿਓ, ਲੈ ਸਾਜੀ ਚੱਕ ਲੈ ਬੈਟ ਬੱਲੇ। ਉਰੇ ਆਓ, ਗੱਲ ਸੁਣੋ ਸਾਰੇ ਨੂੰ, ਉਰੇ ਆਓ, ਪਹਿਲਾਂ ਉਰੇ ਆਓ। ਆਇਓ ਤੂੰ ਵੀ ਆਇਓ। ਕੀ ਖਾਣਾ ਦੱਸੋ?
ਕੜੀ ਚੌਲ ਬਣਾਈਏ।
ਕੜੀ ਚੌਲ? ਕੜੀ ਚੌਲ ਲੈ ਵੀ ਮੁੰਡੇ ਕਹਿੰਦੇ ਕੜੀ ਚੌਲ।
ਯੈਸ।
ਤੁਹਾਨੂੰ ਪਸੰਦ ਆ ਕੜੀ ਚੌਲ?
ਮਨ ਤਾਂ ਪਸੰਦ ਨਹੀਂ ਹੈਗੇ, ਪਰ ਚਲੋ ਬੱਚੇ ਪਸੰਦ ਹੈ ਤਾਂ ਬਣਾ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਛੋਟੀ ਤੇਰੀ ਢਿੰਬੜੀ ਕਿੱਥੇ ਕੀ ਕਰਵਾਏ?
ਥੱਲੇ ਗਏ।
ਤੇ ਦੁਕਾਨ ਤੇ ਪਹੁੰਚ ਗਿਆ ਹੂੰ?
ਹੋਰ।
ਤੇਰਾ ਭਲਾ ਹੋ ਜੇ।
ਪਹਿਲਾਂ
ਚਲੋ ਫਿਰ ਮੈਂ ਚੱਲਦਾ ਹਲੇ ਜਾ ਕੇ ਦੇ ਦਾਂ, ਠੀਕ ਹੈ? ਤੁਸੀਂ ਧਰ ਲਓ, ਕਰ ਲਓ। ਉਹ ਤਾਂ ਬਾਲ ਜਿਹੜੀ ਆ, ਬਾਲ ਹੈ ਬੇਟੇ ਕਿਹੜੀ ਆ?
ਇਹਦੇ ਨਾਲ
ਇਹ ਡਾਊਨ ਬਾਲ ਨਾ, ਅਸੀਂ ਮਾਰਨਾ ਨਹੀਂ ਹੈਗਾ।
ਹਾਂ,
ਨੀਵੀਂ ਨੀਵੀਂ ਬਾਲ ਨਾਲ ਇੱਧਰ ਇੱਧਰ ਖੇਡਣੀ ਸ਼ਾਟ
ਸਟਾਕ ਕਰਨੇ ਆ, ਪਰ ਫਿਰ ਵੀ ਨਾ ਧਿਆਨ ਨਾਲ, ਫਿਰ ਵੀ ਥੱਲੇ ਨਾ ਜਾਏ ਬਾਲ, ਠੀਕ ਹੈ?
ਰਿਸਕ ਆ ਨਹੀਂ।
ਕਿੱਥੇ ਗਿਆ ਤੂੰ?
ਚਲੇ ਜਾਓ ਕੋਲਨ।
ਹੈ? ਉਰੇ ਉਰੇ ਉੱਠ ਕੇ ਉਰੇ ਆ। ਉਰੇ ਉਰੇ ਉਰੇ।
ਹਾਂਜੀ।
ਕਿੱਥੇ ਗਿਆ ਸੀਗਾ?
ਤੇ ਕਾ ਚਲੋ ਕੋਲਨ।
ਖੋਲਤਾ ਲੋ ਦੁਕਾਨ ਲੋਕ ਹੈ ਤੇਰੀ।
ਹਾਂ, ਬਸ ਬਾਈ। ਬਸ ਬਾਈ।
ਲੈ ਮੈਂ ਕਹਾਂ ਇਹਨੂੰ ਬਣਾ ਦੇ ਕੜੀ ਚੌਲ।
ਕੜੀ ਚੌਲ ਹੱਜਾ, ਕੜੀ ਚੌਲ
ਠੀਕ ਹੈ ਜੀ, ਠੀਕ
ਠੀਕ ਹੈ।
ਹੱਜਾ ਹੱਜਾ ਹੱਜਾ।
ਹਾਂ।
ਠੀਕ।
ਮੈਂ ਕੋਲ ਲੁਕਾ ਪਹਿਲੀ ਬੋਲ।
ਮੈਂ ਕਰੂੰਗਾ ਪਹਿਲੀ ਬੈਟਿੰਗ।
ਪਹਿਲੀ ਬੈਟਿੰਗ ਤੇ ਕਰੂੰ।
ਪਹਿਲੀ ਬੈਟਿੰਗ ਮੈਂ।
ਚਲੋ ਓਕੇ, ਫਿਰ ਮਿਲਦੇ ਆ, ਮੈਂ ਥੱਲੇ ਸ਼ਾਪ ਤੇ ਦੇ ਸਮਾਨ, ਠੀਕ ਹੈ।
ਓਕੇ।
ਠੀਕ ਹੈ ਜੀ।
ਸਮਾਂ ਸਵੇਰ ਦੇ ਸਵਾ ਦਸ ਹੋ ਗਏ ਆ ਦੋਸਤੋ, ਤੇ ਆਪਾਂ ਸ਼ਾਪ ਤੇ ਚੱਲਦੇ ਆ, ਸਮਾਨ ਸਮੂਨ ਸੈੱਟ ਕਰਦੇ ਆ ਆਪਣਾ, ਤਿਆਰੀ ਸ਼ੇਰੀਆਂ ਕਰਦੇ ਆ। ਹੋਰ ਵੀ ਦੋਸਤੋ ਦਾ ਕੀ ਹਾਲ ਚਾਲ ਹੈ?
ਠੀਕ ਆ ਭਾਜੀ, ਵਧੀਆ, ਤੁਸੀਂ ਦੱਸੋ ਜੀ।
ਸਮਾਨ ਚਣਤਾ ਵੀਰਾਂ ਦੇ ਵਿੱਚ?
ਹਾਂਜੀ ਹਾਂ, ਸਾਰਾ ਲਾਤਾ ਜੀ, ਓਕੇ।
ਬਸ ਠੀਕ ਹੈ ਤਾਂ, ਚੱਲ ਵਧੀਆ ਹੋ ਗਿਆ।
ਇੱਕ ਦੋ ਕੁ ਵੀਰਾਂ ਘੱਟ ਨੇ ਬਸ, ਤੁਸੀਂ ਲੈ ਆਇਓ ਜੀ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ। ਆਪਾਂ ਸਮਾਨ ਸਮੂਨ ਸਾਰਾ ਰੈਡੀ ਕਰਕੇ ਮੇਰੇ ਤੋਂ ਰੱਖ ਕੇ ਜਾਣਾ, ਕਿਉਂਕਿ ਅੱਜ ਆਪਣੇ ਰੋਮ ਦੇ ਵਿੱਚ ਨਾ ਆਪਣੇ ਗੁਲਾਬ ਸਿੱਧੂ ਦਾ ਪ੍ਰੋਗਰਾਮ ਹੈ ਤੇ ਆਪਾਂ ਨੇ ਸ਼ਾਮ ਨੂੰ ਉਹ ਵੀ ਦੇਖਣ ਵਾਸਤੇ ਜਾਣਾ ਹੈ। ਪਰ ਉਸ ਤੋਂ ਪਹਿਲਾਂ ਆਪਣਾ ਕੰਮ ਕਰਿਆ ਸੈਟਅਪ ਕਰਕੇ, ਸਾਰੀ ਸਟਾਰਟਿੰਗ ਦੀ ਤਿਆਰੀ ਤੁਰੀ ਕਰਕੇ, ਆਪਣੇ ਬੰਦਿਆਂ ਨੂੰ ਕੰਮ ਦੇ ਉੱਪਰ ਲਾ ਕੇ, ਉਸ ਤੋਂ ਬਾਅਦ ਚੱਲਾਂਗੇ ਸ਼ਾਮ ਨੂੰ ਆਪਾਂ ਦੇਖਣ ਵਾਸਤੇ ਪ੍ਰੋਗਰਾਮ ਤੇ ਤੁਹਾਨੂੰ ਵੀ ਦਿਖਾਵਾਂਗੇ। ਲਓ ਬਾਈ, ਆਹ ਦੇਖੋ ਮਿੱਤਰੋ ਕੀ ਆ ਗਿਆ। ਇਹ ਆ ਗਏ ਨੇ ਦਹੀਂ ਤੇ ਭੱਲੇ। ਕੁਛ ਉਧਰ ਕੁਸ਼ਾਨ ਵੀ ਨੇ ਖਾ ਲਏ, ਕੁਛ ਰੱਖ ਤੁਹਾਡੇ ਵਾਸਤੇ। ਕਹਿੰਦੇ ਜਦੋਂ ਮੇਰੇ ਨਾ ਭੂਆ ਦੇ ਮੁੰਡੇ ਆਉਣਗੇ, ਉਹਨਾਂ ਨੂੰ ਦਹੀਂ ਭੱਲੇ ਖਿਲਾਉਣੇ ਆ ਮੈਂ। ਹੈਂ ਖਾਣੇ ਹੈ
ਕਹਿੰਦਾ ਤੀਰਾ ਮਿਸ ਖਾਧਾ, ਕਹਿੰਦਾ ਮੈਨੂੰ ਆਹ ਪਾ ਕੇ ਦੋ, ਕਹਿੰਦਾ ਮੈਨੂੰ ਆਹ ਵਧੀਆ ਲੱਗਦਾ।
ਲੈ
ਮੈਂ ਕਿਹਾ ਚੱਲ ਠੀਕ।
ਤੇਰਾ ਮਿਸੂ।
ਹਾਂਜੀ, ਉਹ ਖਾਧਾ।
ਲਓ ਬਾਈ ਚੈੱਕ ਕਰੋ ਮਿੱਤਰੋ, ਆਹ ਤਾਂ ਮੈਨੂੰ ਗੁਰਬਾਜ ਦਾ ਜੀ ਛੋਟਾ ਜਿਹੜਾ ਨਾ, ਗੁਰਬਾਜ ਦਾ ਗੁਰਬਾਜ ਦਾ ਵੀ ਥੋੜਾ ਜਿਹਾ, ਮੈਂ ਤਾਂ ਥੋੜਾ ਜਿਹਾ ਜਮੀ ਆ ਵੀਰ ਦਾ ਮੈਂ ਚੈੱਕ ਕਰਾ ਦੇਣਾ, ਫਿਰ ਦੱਸ ਕੀ ਕੁਛ ਪਾਇਆ ਜੀ।
ਹਾਂਜੀ, ਇਹ ਛੋਟਾ ਆ ਥੋੜਾ ਜਿਹਾ। ਇਹਦੇ ਵਿੱਚ ਹਾਂਜੀ, ਤਾਂ ਭੱਲੇ ਹੋ ਗਏ ਜੀ, ਮਿੱਠਾ ਦਹੀਂ ਹੈ ਜੀ, ਤੇ ਆ ਪਿਕਾਂਤੇ ਵਾਲੀ ਚਟਣੀ ਹੈ, ਕੈਚਅਪ ਹੈ ਤੇ ਚਾਟ ਮਸਾਲਾ, ਜਿਹਨੂੰ ਜਿਹਨੂੰ ਪਸੰਦ ਹੋਇਆ ਉਹਨਾਂ ਨੂੰ ਬੱਚਿਆਂ ਨੂੰ ਪਾ ਦੇਣਾ।
ਆਹ ਤਾਂ ਭੱਲਾ ਹੋ ਗਿਆ। ਹਾਂ ਹਾਂ ਹਾਂਜੀ, ਕੈਚਅਪ ਹੈ ਸਵਾਦ ਅਨੁਸਾਰ।
ਹਾਂਜੀ।
ਗੁਸ਼ਾਨ ਮੂੰਹ ਕਿੱਦਾਂ ਕਰਦਾ
ਸਰ ਸਰ ਮੈਂ ਇੰਗਰੀਡੀਐਂਟਸ ਸੁਣ ਰਿਹਾ ਥਾ।
ਵੀ ਕਿਹੜੇ ਕਿਹੜੇ ਪਾਏ ਹੈ। ਲੈ ਵੀ ਛਕੋ, ਲੈ ਕੇ ਪ੍ਰਭੂ ਦਾ ਨਾਮ। ਛੱਡ ਦੇ ਬੱਲਾ ਪੁੱਤ ਹੁਣ, छोड़ दे बल्ले को, छोड़ दो इसको, छोड़ दो इसको, इसको यहाँ पे फेंक दो, यही फिर मेरे को यहाँ पे रख दो इसको।
ਚਾਟ ਮਸਾਲਾ ਹਾਂਜੀ
उठो, हाथ धो के आओ, हाथ वॉश करके आओ, चलो
ਕੋਨੇ ਪਾਵਾਂ ਉਹ ਚਾਟ ਮਸਾਲਾ ਪਾਓ।
गिरना चाहिए पिंडी जी।
ਉਹ ਬੜੀ ਉੱਤੇ ਇੱਕੋ ਹੀ ਹੈ।
ਅੱਛਾ ਤੂੰ ਛੇਤੀ ਛੇਤੀ ਛੇਤੀ। ਹਾਂ ਪੈਂਥਰ ਕਿਆ ਮੈਨੂੰ ਪੁੱਛਦਾ ਨਹੀਂ ਕੋਈ, ਕਹਿ ਮੈਨੂੰ ਵੀ ਖਿਲਾਓ ਚਾਟ ਮਸਾਲਾ ਮਾੜਾ ਜਿਹਾ ਹੈ ਬਾਈ। ਕਹਿ ਮੈਨੂੰ ਬਸ ਖੇਲਣ ਵਾਸਤੇ ਰੱਖਿਆ ਵਾ, ਮੈਂ ਖਿਲਾਉਣਾ ਹੀ ਆ ਇਕੱਲਾ, ਮੇਰੀ ਕੋਈ ਪੁੱਛ ਪੜਤਾਲ ਨਹੀਂ ਹੈਗੀ। Don't care, nessuno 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 ਮੇਰੀ ਕੇਅਰ ਕਰਦਾ
ਲੱਗੂਗਾ ਜਾ।
Bitolo.
ਹੈ।
Bitolo.
ਬੇਤਲੋ ਖਾਓ ਬੇ ਉੱਥੇ ਖਾਓ ਪਹਿਲਾਂ, ਚਲੋ ਛਕੋ।
ਹਾਂਜੀ, ਆ ਜਾ।
ਤੇ ਬਾਕੀ ਨਿਆਣਿਓ ਅੱਜ ਲੱਗਣਾ ਗੁਲਾਬ ਸਿੱਧੂ ਨੇ, ਤੁਸੀਂ ਜਾਣਾ?
ਨਹੀਂ ਜੀ, ਅਸੀਂ ਸ਼ਾਮ ਨੂੰ ਕੰਮ ਤੇ ਹੋਵਾਂਗੇ ਜੀ।
ਸਹੀ ਗੱਲ ਹੈ, ਸਾਡੇ ਦੋਵੇਂ ਮੈਂ ਤਾਂ ਇੱਕੋ ਜਾ ਸਕਦਾ, ਜਾਂ ਸਿਮਰ ਜਾ ਮੈਂ ਜਾ ਸਕਦਾ, ਤੇ ਮੈਂ ਆਲਰੇਡੀ ਚੁਣ ਲਿਆ ਵੀ ਮੈਂ ਜਾਊਂਗਾ, ਠੀਕ ਹੈ।
ਠੀਕ ਹੈ ਜੀ।
ਤੁਸੀਂ ਦੁਕਾਨ ਤੇ ਰਹਿਣਾ ਤੇ
ਹਾਂਜੀ।
ਤੁਸੀਂ ਜਾਣਾ?
ਤੁਸੀਂ ਜਾਣਾ, ਤੁਸੀਂ ਜਾਣਾ।
ਨਹੀਂ ਜਾਣਾ।
ਬੱਚੇ ਤਾਂ ਜੀ ਤਿਆਰ ਸੀਗੇ, ਫਿਰ ਉਹਦਾ ਔਖਾ ਹੈ ਜੀ, ਮੈਂ ਕੰਮ ਤੇ ਚਲੀ ਗਈ, ਉਹ ਘਰੇ ਇਕੱਲਾ ਕਿਵੇਂ ਰਹੂਗਾ ਜੀ?
ਹਾਂ
ਫਿਰ ਇਹ ਦੋਏ ਵੀਰੇ ਹੁਣ ਉਹਦੀ ਸਾਂਭ ਸੰਭਾਲ ਕਰਨਗੇ, ਇਹ ਦੋਏ ਵੀਰੇ ਫਿਰ ਉਹਦੇ ਕੋਲ ਰਹਿਣਗੇ ਜੀ।
ਇਹ ਹਾਂ ਸਹੀ ਬਾਤ ਹੈ, ਬਸ ਠੀਕ ਹੈ। ਤੁਸੀਂ ਵੀ ਘਰੇ ਰਹੋ, ਠੀਕ ਹੈ। ਦਹੀਂ ਭੱਲੇ ਛਕੋ ਤੇ ਟੀਵੀ ਨੂੰ ਦੇਖ ਲਿਓ, ਸੌਂ ਜਿਓ, ਖੇਡ ਲਿਓ। ਸ਼ਾਮ ਨੂੰ ਨਾ ਚਾਰ ਪੰਜ ਕੁ ਵਜੇ ਜਾ ਕੇ ਪਾਰਕ ਜਾਂ ਗਰਾਊਂਡ 'ਚ ਖੇਡ ਲਿਓ, ਠੀਕ ਹੈ। ਲਾਇਓ ਚਾਓ ਉੱਥੇ ਕ੍ਰਿਕਟ ਖੇਲ ਕੇ ਪੂਰੀ ਆਪਣੀ ਉੱਥੇ, ਦੇ ਬੱਲੇ ਤੇ ਬੱਲਾ, ਦੇ ਛੱਕੇ ਤੇ ਛੱਕਾ, ਦੇ ਚੌਕੇ ਚੌਕਾ, ਠੀਕ ਹੈ।
ਓਕੇ।
ਓਕੇ।
ਓਕੇ ਓਕੇ ਆ ਇਹ ਬੜੋ ਓਕੇ ਆ।
ਠੀਕ ਹੋ ਗਿਆ। ਲਓ ਜੀ ਮਿੱਤਰੋ, ਆਪਾਂ ਚੱਲਦੇ ਆਂ, ਪ੍ਰੋਗਰਾਮ ਦੀ ਤਿਆਰੀ ਹੋਈ ਲਗਭਗ, ਤੇ ਆਪਾਂ ਹੁਣ ਇੱਥੋਂ ਚੱਲਦੇ ਆਂ। ਉਸ ਤੋਂ ਘੰਟਾ ਕੁ ਪਹਿਲਾਂ ਰਸਤੇ 'ਚ ਖੜਦੇ ਹਾਂ ਕਿਤੇ, ਮਿੱਤਰਾਂ ਦੋਸਤਾਂ ਨੂੰ ਮਿਲਦੇ ਆਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਾਰਾ ਅੱਜ ਦਾ ਜਿਹੜਾ ਸ਼ੋਅ ਹੈ ਗੁਲਾਬ ਸਿੱਧੂ ਦਾ ਕਿੱਦਾਂ ਦਾ ਰਹਿੰਦਾ ਹੈ, ਕਿਹੜੀ ਜਗ੍ਹਾ ਤੇ ਲੱਗਦਾ ਹੈ, ਤੇ ਸਾਰੀਆਂ ਗੱਲਾਂ ਤੁਹਾਡੇ ਵਲੌਗ ਦੇ ਵਿੱਚ ਹੁੰਦੀਆਂ ਰਹਿਣਗੀਆਂ। ਤੇ ਬੱਚੇ ਛਕਣਗੇ ਆਪਣੇ ਦਹੀਂ ਭੱਲੇ। ਠੀਕ ਹੈ ਪੁੱਤਰੀ, ਬੋਨ ਐਪੀਟੀਟੋ।
Buon appetito!
ਹੁਣ ਮਿੱਤਰੋ ਪਹੁੰਚ ਗਏ ਸੀ ਆਪਾਂ ਆਪਣੀ ਫੈਕਟਰੀ ਭਾਈ ਉਹਨੇ ਦੋਲਚੇ ਮੀਓ, ਤੇ ਇੱਥੇ ਉਹ ਇਕੱਠੇ ਹੋ ਕੇ ਚੱਲਾਂਗੇ ਆਪਾਂ। ਤੇ ਆਪਣੇ ਨਾਲ ਨੇ ਸੋਢੀ ਵੀਰ ਬਾਈ ਜੀ ਹੋਣੀ ਆਪਣੇ ਨਾਲ, ਤੇ ਆਪਣਾ ਬਾਈ ਤਰਲੋਚਨ ਸਿੰਘ ਨਾਲ ਆਪਣੇ ਕਰਨੀਤੀ ਖਾ ਰਹੇ ਨੇ,
ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਮੈਂ ਹੱਥ ਦੇ ਬੜਾਈ ਦੇ ਮਿਲਣਾ ਮਾੜਾ।
ਤੇ ਪੰਨੂ ਬਾਈ ਆਪਣੇ।
ਪੰਨੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਚੜ੍ਹਦੀ ਕਲਾ?
ਪੰਨੂ ਤੋਂ ਪਰਾਂ ਰਹੋ, ਇਹਦੇ ਕੋਲ ਬੰਦਾ ਛੋਟਾ ਜਿਹਾ ਲੱਗਦਾ।
ਟੌਰ ਦੇਖੋ ਬਾਈ ਹੈ।
ਪਰੇ ਹੋ ਗਿਆ ਪੰਨੂ ਤੋਂ, ਮੈਂ ਕਿਹਾ ਇਹਦੇ ਕੋਲ ਬੰਦਾ ਛੋਟਾ ਜਿਹਾ ਲੱਗਦਾ।
ਤੇ ਕਰਨੇਤੀਆਂ ਅੰਦਰ ਮਿੱਤਰੋ ਚੱਲਦੀ ਹੈ ਭੱਠੀ, ਭਾਜੀ ਗਰਮ ਗਰਮ ਕਰਨੇਤੀਆਂ ਬਣਾ ਕੇ ਖਿਲਾ ਰਹੇ ਨੇ, ਤੇ ਬਾਈ ਹੋਣੀ ਖਾਣ ਦਾ ਪੂਰਾ ਪੂਰਾ ਆਨੰਦ ਲੈ ਰਹੇ ਨੇ। ਜਿਹੜੀ ਕਰਨੇਤੀ ਗਰਮ ਹੁੰਦੀ ਹੈ ਨਾ, ਇਹ ਖਾਣ ਦਾ ਆਨੰਦ ਹੁੰਦਾ ਵੈਸੇ ਹੀ ਆਪਣੇ ਆਪ 'ਚ ਬਹੁਤ ਵਧੀਆ ਹੁੰਦਾ। ਤੇ ਆਪਾਂ ਚੱਲਾਂਗੇ, ਦੋ ਗੱਡੀਆਂ 'ਚ ਲੈ ਕੇ ਚੱਲਾਂਗੇ। ਇੱਕ ਗੱਡੀ ਜਾਊਗੀ ਆਪਣੀ ਥਾਰ ਆ ਤੇ ਖੜੀ ਇੱਧਰ ਰੂਬੀਕੌਨ, ਇਹ ਚੱਲਾਂਗੇ ਆਪਾਂ, ਤੇ ਇੱਕ ਆਪਣੀ ਗੱਡੀ ਉੱਧਰ ਖੜੀ ਆ ਆਪਣੇ ਪੰਨੂ ਬਾਈ ਦੀ ਗੱਡੀ। ਚਲੀਏ, ਤਿਆਰ ਹੋ?
ਓਕੇ ਜੀ, ਤੇ ਆਨੰਦ ਮਾਣੀਏ।
ਤੇ ਇੱਥੋਂ ਅਸੀਂ ਜਾਵਾਂਗੇ ਚਾਰ ਜਣੇ, ਤੇ ਰਸਤੇ ਵਿੱਚ ਆਪਣਾ ਗੁਰਪ੍ਰੀਤ ਸਿੰਘ ਉਹ ਉੱਥੇ ਵੇਟ ਕਰਦਾ ਆਪਣੀ, ਤੇ ਉਹਨੂੰ ਨਾਲ ਪਿਕ ਕਰਕੇ ਤੇ ਫਿਰ ਆਪਾਂ ਚੱਲਾਂਗੇ। ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦਾ ਮਾਹੌਲ ਹੈ ਸਾਰਾ ਉੱਥੇ, ਤੇ ਸਾਰੀ ਗੱਲਾਂ ਬਾਤਾਂ ਤੁਹਾਡੇ ਵਲੌਗ ਦੇ ਵਿੱਚ ਮਿੱਤਰੋ ਆਪਾਂ ਕਰਦੇ ਰਹਾਂਗੇ, ਤੇ ਤੁਸੀਂ ਜੁੜਿਓ ਵਲੌਗ ਦੇ ਵਿੱਚ। ਅਸੀਂ ਵੀ ਦੇਖਿਆ ਗੁਲਾਬ ਸਿੱਧੂ ਸਾਰਾ ਪ੍ਰੋਗਰਾਮ, ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਨਾਲੇ ਆਪਣੇ ਪੰਨੂ ਭਾਈ ਸਿਰ ਹੋ ਗਈਆਂ ਮਿੱਤਰੋ ਵਧਾਈਆਂ, ਤੇ ਭਾਈ ਆਪਣੇ ਗੱਡੀ ਲੈ ਕੇ ਆਏ ਨਵੀਂ ਐਮ ਜੀ ਗੱਡੀ। ਸਾਡੇ ਕੋਲ ਨਾ ਪਾਰਟੀਆਂ ਇੰਨੀਆਂ ਹੋ ਗਈਆਂ, ਸਾਡੇ ਕੋਲ ਸਮਾਂ ਹੀ ਲੱਗਦਾ ਪਾਰਟੀਆਂ ਲੈਣ ਦਾ। ਹੈ ਨਹੀਂ, ਮੈਂ ਬਹਿਣਾ ਸਾਈਡ ਤੇ। ਆ ਦਿਓ, ਤੁਹਾਨੂੰ ਗੱਡੀ ਵੀ ਦਿਖਾਉਂਦੇ ਆ ਵਿੱਚੋਂ ਚੈੱਕ ਕਰਾਉਂਦੇ ਆ ਕਿੱਦਾਂ ਦੀ ਗੱਡੀ ਹੈ, ਆਟੋਮੈਟਿਕ ਕਾਰ। ਸਾਡੇ ਕੋਲ ਪਾਰਟੀ ਇੰਨੀਆਂ ਇਕੱਠੀਆਂ ਹੋ ਗਈਆਂ, ਸਾਡੇ ਕੋਲ ਸਮਾਂ ਹੀ ਲੱਗਦਾ ਕਦੋਂ ਅਸੀਂ ਕਿਹੜੇ ਬੰਦੇ ਨੂੰ ਪਾਰਟੀ ਲਈਏ, ਕਿੱਥੇ ਜਾਈਏ, ਕੀ ਕਰੀਏ। ਗੱਡੀ ਚੈੱਕ ਕਰੋ ਪਹਿਲਾਂ ਵਿੱਚੋਂ, ਪੂਰਾ ਐਨ ਸਾਰਾ ਸੈਟਅਪ ਵਧੀਆ। ਆ ਦੇਖੋ ਇੱਧਰ ਪੂਰਾ ਲੈਦਰ ਲੱਗਿਆ ਵਾ, ਸਕਰੀਨ ਲੱਗੀ ਆ ਬਹੁਤ ਸੋਹਣੀ, ਆਟੋਮੈਟਿਕ ਗੱਡੀ ਆ ਤੇ ਬਾਹਲੀ ਘੈਂਟ ਗੱਲਬਾਤ ਆ। ਹੁਣ ਪਹੁੰਚ ਗਏ ਆਪਾਂ ਆਪਣੇ ਗੁਰਪ੍ਰੀਤ ਸਿੰਘ ਦੇ ਕੋਲ। ਗੁਰਪ੍ਰੀਤ ਸਿੰਘ ਦੀ ਗੱਡੀ ਆ ਖੜੀ ਆ ਰੋਡ ਦੇ ਉੱਤੇ, ਇੱਥੋਂ ਗੁਰਪ੍ਰੀਤ ਕਰਾਂਗੇ ਪਿਕ। ਆਹ ਖੜਾ ਖੜਾ ਤੇ ਖੜਾ ਮਾਰੀ ਹੋਰ ਨੂੰ ਮੈਂ ਫੋਨ ਨਹੀਂ ਕਰਦਾ ਉਹਨੂੰ। ਮੈਂ ਕਿਹਾ ਇੰਨੀ ਗੂੜੀ ਸੋਚ ਨਾਲ ਕੀ ਸੋਚੀ ਜਾਂਦਾ ਹੈ?
ਬਸ ਜੀ ਲੱਗੇ ਹੋਏ ਤੇ ਫੋਨ ਤੇ ਲੱਗੇ ਹੋਏ ਸੀ।
ਹੈਂ, ਕੀ ਹਾਲ ਚਾਲ ਹੈ? ਆਜੋ ਬੈਠੋ, ਗਲਾਸ ਦੀ ਵੇਟ ਕਰਦਾ ਤੁਹਾਡੀ।
ਹੋਰ ਜੀ?
ਸਤਿ ਸ਼੍ਰੀ ਅਕਾਲ।
ਕਹਿੰਦੇ ਗੁਰਪ੍ਰੀਤ ਨਾਲ ਲੈ ਗਏ ਫਟਾਫਟ ਖਾੜਾ ਲਵਾਉਣਾ ਗੁਰਪ੍ਰੀਤ ਨੂੰ।
ਅੱਛਾ ਠੀਕ।
ਰੋਡ ਤੇ ਦੇਖ ਲਓ ਮਿੱਤਰੋ ਕਿੱਡਾ ਤਕੜਾ ਐਕਸੀਡੈਂਟ ਹੋਇਆ ਵਾ, ਗੱਡੀਆਂ ਆਪਸ ਦੇ ਵਿੱਚ ਐਡੀ ਜ਼ੋਰ ਦੀ ਵੱਜੀਆਂ ਨਾ, ਤਾਂ ਹੈਲੀਕਾਪਟਰ ਆਇਆ ਚੱਕਣ ਵਾਸਤੇ, ਜਿਹੜੇ ਬੰਦੇ ਫਟਣਾ ਦੇਖੋ, ਸਾਰੇ ਰੋਡ ਨੂੰ ਜਾਮ ਲੱਗਿਆ ਦੇਖੋ।
ਐਕਸੀਡੈਂਟ ਤਕੜਾ ਹੀ ਲੱਗਦਾ। ਹੋਰ ਨਾਗਰਾ ਸਾਹਿਬ ਠੀਕ ਠਾਕ ਭਾਈ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ? ਮੈਂ ਠੀਕ ਠਾਕ ਹੋ? ਤੁਸੀਂ ਕਿੱਧਰ ਫਿਰਦੇ ਹੋ?
ਅਸੀਂ ਮਹਾਰਾਜ ਚੱਲੇ ਗੁਲਾਬ ਸਿੱਧੂ ਵੇਖਣ।
ਅਸੀਂ ਉੱਥੇ ਹੀ ਜਾ ਰਹੇ ਹਾਂ।
ਅੱਛਾ, ਉੱਥੇ ਹੀ ਚੱਲੇ ਹੋ?
ਹਾਂਜੀ ਹਾਂ।
ਆ ਮਹਾਰਾਜ ਇੱਥੇ ਕੋਈ ਹੈ।
ਹੋਰ ਬੰਦੇ ਆਪਣੇ ਕਿੱਧਰ ਨੇ?
ਆ ਜਾਓ ਫਿਰ ਬੈਠੀ।
ਸਤਿ ਸ਼੍ਰੀ ਅਕਾਲ ਜੀ। ਆਹ ਤਾਂ ਪੰਜਾਬ ਵਾਲੀ ਗੱਲ ਹੋ ਗਈ, ਰੋਡ ਦੇ ਵਿੱਚ ਉਤਰ ਗਏ ਹੈ।
ਚੱਲ ਪਿਆ ਚੱਲ ਪਿਆ, ਆਜੋ।
ਚਲੋ ਚਲੋ ਬੈਠੋ।
ਇੱਕ ਉਹ ਤੱਕ ਲਾਈਨ ਲੱਗੀ ਪਈ ਇੱਧਰ ਵੀ। ਕੋਈ ਬਹੁਤ ਤਕੜਾ ਐਕਸੀਡੈਂਟ ਲੱਗਦਾ ਹੋਵੇ, ਬਹੁਤ ਤਕੜਾ ਕੋਈ, ਹੈ ਨਾ?
ਹੂੰ, ਉਹ ਦੇਖੋ ਮੁੱਦੀਆਂ ਆ ਗਿਆ।
ਉਹ ਤੇਰਾ ਭਲਾ ਹੋਇਆ।
ਮੈਂ ਇੱਧਰ ਹੁਣ ਟੱਪ ਗਿਆ ਹੁਣ ਸਾਲੀਆਂ ਗਾਂਹ।
ਪਤਾ ਨਹੀਂ ਕਿਆ ਹਿਸਾਬ, ਗੱਡੀ ਤੇਜ਼ ਬਹੁਤ ਹੋਣੀ।
ਹੂੰ ਉਹ ਉਤਰਿਆ ਦੇਖੋ ਮਿੱਤਰੋ ਹੈਲੀਕਾਪਟਰ, ਉਹ ਦਿਖਦਾ ਯੈਲੋ ਯੈਲੋ ਕਲਰ ਦਾ।
ਹੂੰ, ਇੱਧਰੋਂ ਟੱਪੀ ਹੋਈ ਕਿੱਦਾਂ?
ਪਤਾ ਨਹੀਂ ਤਾਂ ਗੱਡੀ ਜਿਵੇਂ ਬੱਧੀ ਹੋਈ ਹੋਈ।
ਗੱਡੀ ਕੱਲੀ ਹੋਵੇ ਕਿ ਦੋ?
ਆਹ ਬੰਦੇ ਦਾ ਹੋ ਗਿਆ ਪਾਇਆ ਹੈ, ਠੀਕ ਲੱਗਦਾ ਉਦਾਂ, ਲੱਤ ਲੁੱਤ ਟੁੱਟ ਗਈ ਲੱਗਦੀ।
ਐਂਬੂਲੈਂਸਾਂ ਦੋ ਖੜੀਆਂ ਹੈਗੀਆਂ ਨਾ। ਤੇਰਾ ਭਲਾ।
ਰੈਫਰ ਕਰਨਗੇ ਨਾ ਜਲਦੀ ਜਲਦੀ ਕਿਤੇ ਹੋਰ ਛੋਟਾ ਟ੍ਰੀਟਮੈਂਟ ਦੇ ਦੇਣਗੇ ਨਾ ਕੋਈ।
ਹਾਂ,
ਨਹੀਂ, ਇੱਥੇ ਤਾਂ ਬਚਾਅ ਹੋ ਗਿਆ ਹੋਊਗਾ ਉਦਾਂ।
ਇਹ ਤਾਂ ਦੇ ਰਹੇ ਟ੍ਰੀਟਮੈਂਟ ਹੈ ਨਾ।
ਹੂੰ, ਆਹ ਹੀ ਆ ਲੱਗਦਾ ਜ਼ਿਆਦਾ ਲੇਡੀਜ਼।
ਕੁੜੀ ਵਿਚਾਰੀ ਕੋਈ ਹੈ ਨਾ, ਲੇਡੀਜ਼ ਹੈ ਕੋਈ।
ਹਾਂ, ਕੁੜ
ਹਾਂ, ਇਹ ਗੱਡੀ ਆ ਖੜੀ ਹੈ, ਦੋ ਗੱਡੀਆਂ ਲੱਗੀਆਂ ਕਿਤੇ ਨਾ।
ਹੂੰ,
ਉਹ ਇਹ ਤਾਂ ਖੜੀ ਪੰਡਾ ਗੱਡੀ
ਉਹ ਹੀ ਪਲਟੀ ਇੱਕ ਉਹਦੇ ਚੋਂ ਹੀ ਹੋਣੀ ਸੀ।
ਤਾਂ ਕਿੱਡਾ ਜਾਮ ਲੱਗਿਆ ਹੋਇਆ ਹਨਾ। ਚਲੋ ਬਾਬਾ ਭਲੀ ਕਰੇ ਯਾਰ।
ਕੋਈ ਪਲਟੀ ਬਚਾਅ ਹੋ ਗਿਆ।
ਲਈ ਪਹੁੰਚ ਗਏ ਮਿੱਤਰੋ ਆਪਾਂ ਤੇ ਲਾਈਨ ਦੇ ਵਿੱਚ ਲੱਗੇ ਜਾ ਰਹੇ ਆ। ਬਹੁਤ ਜ਼ਿਆਦਾ ਭੀੜ ਹੈ ਕਹਿੰਦੇ ਅੱਜ। ਸਾਰੇ ਜਿਹੜਾ ਸ਼ੋਅ ਹੈ ਸੋਲਡ ਆਊਟ ਹੈ, ਟਿਕਟਾਂ ਸਾਰੀਆਂ ਬੁੱਕ ਕੀਤੀਆਂ ਹੋਈਆਂ ਨੇ। ਤੇ ਭਾਈ ਉਹ ਨਾਲ ਨੇ ਆਪਣੇ, ਹਨਾ ਭਾਈ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ ਭਾਈ ਸਾਹਿਬ? ਸਲਵੇ। ਲਓ ਜੀ, ਪੂਰਾ ਮਿੱਤਰੋ ਅੱਜ ਮਾਹੌਲ ਵਧੀਆ ਬਣਿਆ ਹੋਇਆ।
ਇੱਥੇ ਆ ਕੇ ਮੈਂ ਕਿਸੇ ਰਿਸ਼ਤੇਦਾਰੀ 'ਚ ਗਿਆ ਸੀ, ਕਹਿੰਦੇ ਇਹਨਾਂ ਉੱਪਲਾਂ ਨੇ ਪਤਾ ਨਹੀਂ ਕਿੰਨੇ ਕੁ ਦੁਖੀ ਕੁੜੀਆਂ ਦੇ ਘਰ ਵਸਾ ਦਿੱਤੇ ਹੋਣ ਇੱਥੇ। ਲਓ ਜੀ, ਸਿੱਧੂਆਂ ਦਾ ਮੁੰਡਾ ਸਿੱਧੂ ਗੁਲਾਬ ਸਿੱਧੂ। ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ। ਸਿੱਧੂਆਂ ਦਾ ਮੁੰਡਾ, ਸਿੱਧੂਆਂ ਦੀ ਜਿੰਨੀ ਸਿਫਤ ਕਰ ਲਈ ਉਨੀ ਥੋੜੀ ਆ। ਬਈ ਗੱਲ ਕਰ ਲੋ ਨਵਜੋਤ ਸਿੱਧੂ ਦੀ, ਗੱਲ ਕਰ ਲੋ ਸਿੱਧੂ ਮੂਸੇ ਵਾਲੇ ਦੀ, ਗੱਲ ਕਰ ਲੋ ਅਮਰੀਕ ਸਿੰਘ ਸਿੱਧੂ ਦੀ, ਗੱਲ ਕਰ ਲੋ ਭਾਨੇ ਸਿੱਧੂ ਦੀ, ਗੱਲ ਕਰ ਲੋ ਦੀਪ ਸਿੱਧੂ ਦੀ, ਉਹ ਗੱਲ ਕਰ ਲੋ ਗੁਲਾਬ ਸਿੱਧੂ ਦੀ। ਉਹ ਜਿਉਂਦਾ ਵਸਦਾ ਰਹਿ ਸ਼ੇਰਾ, ਬੱਬਰ ਸ਼ੇਰਾ, ਉਹ ਤਾੜੀਆਂ ਜ਼ੋਰਦਾਰ।
ਬੇਟਾ ਮਾੜਾ ਜਿਹਾ ਦੁਬਾਰੇ ਦੱਸੋ, ਠੀਕ ਹੋ ਸਾਰੇ? ਹਾਂ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਕੀ ਹਾਲ ਹੈ ਜੀ, ਠੀਕ ਹੋ?
ਠੀਕ ਆ, ਚੜ੍ਹਦੀ ਕਲਾ।
ਇੱਕ ਤਾੜੀ ਭਾਈ ਬਣੇ ਆਪਣੇ ਨਾਂ ਦੀ ਮਾਰ ਲਓ, ਦੂਜੀ ਤਾੜੀ ਮੇਰੇ ਭਰਾ ਸਿੱਧੂ ਮੂਸੇਵਾਲੇ ਦੇ ਨਾਂ ਦੀ ਜ਼ਰੂਰ ਮਾਰਿਓ ਦੋਸਤੋ। ਬਹੁਤ ਸ਼ੁਕਰੀਆ। ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, hashtag justice for Sidhu Moosewala ਲਿਖ ਕੇ ਜ਼ਰੂਰ ਪਾਇਆ ਕਰੋ, hashtag justice for Sidhu Moosewala. ਆਓ ਤੇਰੇ ਬੇਂਦਿਆਂ ਬੇਂਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਨਹੀਂ ਕੋਈ ਵੱਧ ਬੋਲ ਕੇ ਗਾਲੇ ਦਾ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ। ਸਿੱਧੂ ਆਏ ਲੋਕ ਜੇ ਕਾਤੋਂ ਭੁੱਲ ਜਾਂਦੇ, ਆ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਤੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਆਓ ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਆਓ ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਉਹਨਾਂ ਨੂੰ ਗ੍ਰੀਨ ਕਾਰਡ ਪਾਸਪੋਰਟ ਮਿਲ ਜਾਣ, ਪਾਸਪੋਰਟ ਮਿਲ ਜੂ ਡਾਰਲਿੰਗ, ਤੈਨੂੰ ਤਾਂ ਪੱਕਾ ਹੀ ਮਿਲੂ। ਆਓ ਡਾਲਰ ਵੀ ਅੰਮੀਏ ਕਮਾਉਣੇ ਸਿੱਖ ਲੈ, ਮੈਂ ਸ਼ਰਟਾਂ ਨੂੰ ਬਟਨ ਵੀ ਲਾਉਣੇ ਸਿੱਖ ਲੈ। ਆਓ ਡਾਲਰ ਵੀ ਅੰਮੀਏ ਕਮਾਉਣੇ ਸਿੱਖ ਲੈ, ਮੈਂ ਸ਼ਰਟਾਂ ਨੂੰ ਬਟਨ ਵੀ ਲਾਉਣੇ ਸਿੱਖ ਲੈ। ਵੱਜਦੀ ਆ ਸੂਈ ਜਦ ਰੋਂਦੇ ਨੂੰ ਮਰਾਉਣ ਲਈ, ਤੂੰ ਹੀ ਬਸ ਇੱਕ ਮੇਰੇ ਕੋਲ ਨਹੀਂ ਹੁੰਦੀ। ਆਓ ਕੱਲ ਰੰਗ ਫੌਜੋਂ ਮੈਂ ਜਾਂਦੀ ਨੀ ਉਹ ਮੈਲ, ਇੱਕ ਤੇਰੇ ਜਿੰਨੀ ਰੋਟੀ ਮੈਥੋਂ ਗੋਲ ਨਹੀਂ ਹੁੰਦੀ। ਕੱਲ ਰੰਗ ਫੌਜੋਂ ਮੈਂ ਜਾਂਦੀ ਨੀ ਉਹ ਮੈਲ, ਇੱਕ ਤੇਰੇ ਜਿੰਨੀ ਰੋਟੀ ਮੈਥੋਂ ਗੋਲ ਨਹੀਂ ਹੁੰਦੀ। ਲੈ ਭਾਜੀ ਬਿਠਾ ਦੋ। ਅੰਗਰੇਜ਼ਾਂ ਵਾਲੇ ਚ ਤਾਂ ਮੈਨੂੰ ਇੰਗਲਿਸ਼ ਆ ਜਾਂਦੀ ਹੈ, ਇਹਨਾਂ ਦਾ ਇਲਵਾਸਤਵਾ ਗੁਸਵਾਸਤਵਾ ਮੈਨੂੰ ਆਉਂਦਾ ਨਹੀਂ। ਇਟਲੀ ਵਾਲਾ ਆ, ਇਟਲੀ ਚ ਕਹਿ ਦੋ ਮਾੜਾ ਜਿਹਾ ਮੈਸਾ ਕਰੇਜੀ ਆ। ਆ ਇੱਕ ਬਾਈ ਆਇਆ ਮੇਰੇ ਕੋਲੇ ਐਨਕਾਂ ਵਾਲਾ, ਮੈਂ ਕਿਹਾ ਬਾਈ ਕਿਹੜਾ ਸ਼ਹਿਰ ਪੈਂਦਾ ਏ? ਕਹਿੰਦਾ ਵੀਰੇ ਖਟੜੇ ਆ, ਖੰਨੇ ਕੋਲੇ ਖਟੜਾ।
ਡਾਰਲਿੰਗ ਇੱਥੋਂ ਵਾਲਾ ਪੁੱਛਿਆ ਸੀ ਸੋਹਣਿਆ ਵੀਰਾ, ਸਬੋਡੀਆ, ਸਬੋਡੀਆ, ਲਵ you darling, ਜਿਉਂਦੇ ਰਹੋ। ਮੈਂ ਡਾਰਲਿੰਗ ਥੋੜਾ ਜਿਹਾ ਅਨਪੜ੍ਹ ਜਿਹਾ ਬੰਦਾ, ਮੈਨੂੰ ਇੰਗਲਿਸ਼ ਘੱਟ ਆਉਂਦੀ ਹੈ। ਹਾਂਜੀ ਭਾਜੀ ਆਜੋ ਆਜੋ ਭਾਜੀ ਆਜੋ ਆਜੋ। ਅੱਛਾ ਜੀ ਚਲੋ। ਫੰਬਾ ਫੰਬਾ ਹੋ ਗਈ ਆ ਹਯਾਤੀ ਤੇਰੇ ਬਦਲੇ, ਆਖਿਆ ਲੋਕਾਂ ਨੇ ਸਾਨੂੰ ਬੜਾ ਬੋਲੇ ਪਗਲੇ। ਕਿਸੇ ਵੀ ਪਾਣੀ ਚੋਂ ਤੇਰੀ ਆਈ ਖੁਸ਼ਬੂ ਨਾਨੀ, ਕਿਸੇ ਵੀ ਪਾਣੀ ਚੋਂ ਤੇਰੀ ਆਈ ਖੁਸ਼ਬੂ ਨਾਨੀ। ਬੜੀ ਦੁਨੀਆ ਨੂੰ ਬਾਹਾਂ 'ਚ ਸਮਾਈ ਬੈਠਿਆਂ, ਉਡੀਕਦੇ ਸੁਨੇਹਾ, ਉਡੀਕਦੇ ਸੁਨੇਹਾ, ਬਸ ਤੇਰੀ ਸੁੱਖ ਸਾਂਦ ਦਾ ਨੀ, ਉਂਝ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠਿਆਂ। ਉਡੀਕਦੇ ਸੁਨੇਹਾ ਬਸ ਤੇਰੀ ਸੁੱਖ ਸਾਂਦ ਦਾ ਨੀ, ਉਂਝ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠਿਆਂ। ਉਹ ਭੈਣੇ ਮਾੜਾ ਜਿਹਾ ਏਦਾਂ ਹੀ ਹਲਕਾ ਹਲਕਾ ਰੱਖਿਓ ਭਾਜੀ। ਫੋੜ ਤੇ youtuber ਆਂ ਦੇ ਦਿਲ ਜਿਵੇਂ ਟੱਕ ਜੀਟੀ ਰੋਡ ਤੇ, ਆਓ ਦਿੰਦਾ ਜੇ ਕੋਈ ਲੈ ਕੇ ਪਾਲਾ ਕੰਗਣ ਕੁੜੇ, ਸੁੱਖ ਲੋਟੇ ਗੁੱਟ ਤੇ ਲਖਾਉਣ ਜੋਗੀ ਹੋਈ। ਅੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾ ਅੱਖ ਤੂੰ, ਅੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾ ਅੱਖ ਤੂੰ ਮਿਲਾਉਣ ਜੋਗੀ ਹੋਈ। ਅੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾ ਅੱਖ ਤੂੰ ਮਿਲਾਉਣ ਜੋਗੀ। ਹਾਂਜੀ ਭਾਜੀ, ਹਾਂਜੀ ਭਾਜੀ, thank you ਭਾਜੀ। ਪਤਾ ਕੀ ਆ ਬਾਈ, ਚੱਕਰ ਇਹ ਆ ਵੀ ਸਾਰੇ ਹੀ ਆਏ ਨੇ, ਫਿਰ ਜਾਂ ਤਾਂ ਫਿਰ ਸਾਰੇ ਹੀ ਆਉਣ ਸਟੇਜ ਤੇ, ਨਹੀਂ ਫਿਰ ਕੋਈ ਵੀ ਨਾ ਆਵੇ। ਮੈਂ ਉਹੀ ਕਹਿਣਾ ਡਾਰਲਿੰਗ, ਮੈਂ ਤਾਂ ਤੇਰੇ ਪੱਖ ਦੀ ਗੱਲ ਕਰਦਾ ਖਸਮਾ, ਮੈਂ ਤਾਂ ਐ ਕਹਿਣਾ ਵੀ ਜਾਂ ਤਾਂ ਫਿਰ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ ਆਉਣ ਦਾ, ਜਾਂ ਫਿਰ ਕੋਈ ਵੀ ਨਾ ਆਵੇ, ਠੀਕ ਹੈ? ਕਿਉਂਕਿ ਡਾਰਲਿੰਗ ਤੁਸੀਂ ਵੀ ਆਏ ਹੋ, ਸਾਰਿਆਂ ਦਾ ਮਾਣ ਰੱਖਣਾ ਚਾਹੀਦਾ ਫਿਰ, ਨਹੀਂ ਫਿਰ ਕੋਈ ਵੀ ਨਾ ਆਵੇ ਬਾਈ। ਹੋ ਮੈਂ ਤਾਂ ਜਾਵਾਂ ਜਿੱਥੇ ਮੇਲੇ ਦਾ ਮਾਹੌਲ ਬਣ ਜੇ, ਖੜਾਂ ਜਿੱਥੇ ਬੈਲੀ ਦੀ ਪਰੌਲ ਬਣ ਜੇ। ਆਓ ਕਦੇ ਬਣੇ ਬਾਪੂ ਵਾਲੀ ਪੱਗ ਨਾ ਖਰੋ, ਕਦੇ ਮੁੰਡਾ ਬੇਬੇ ਵਾਲਾ ਸ਼ੌਲ ਬਣ ਜੇ। ਘੁੰਮਦੀ ਟਰਾਂਟੋ ਪਾ ਕੇ ਤਿੰਨ ਇੰਚ ਹੀਲ, ਪਰ ਮੇਰੇ ਗਲ ਵਿੱਚ ਬਾਹਾਂ ਪਾਉਣ ਜੋਗੀ ਹੋਈ ਨੀ। Thank you ਵੱਡੇ ਭਾਈ।
Love you darling, love you ਵੱਡੇ ਬਾਈ, ਲਵ you. ਅੱਲ੍ਹੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲੇ ਅੱਖ ਤੂੰ ਮਿਲਾਉਣ ਜੋਗੀ ਹੋਈ ਨੀ। ਤੂੰ ਨੇ ਮਰ ਜਾਣਾ ਜੇ ਮੈਂ ਜਾਣਦੀ, ਜੇ ਮੈਂ ਜਾਣਦੀ ਸਿੱਧੂ ਨੇ ਮਰ ਜਾਣਾ। ਇੱਕ ਦੀ ਜਾਨ ਨਿਕਲ ਜੇ ਨੀ, ਜਾਨ ਨਿਕਲ ਜੇ ਨੀ, ਜਾਨ ਲਿਖ ਦੇ ਵਿੱਚ ਲੇਖਾਂ, ਸਾਲਾ ਦਿਲ ਜਾ ਨਹੀਂ ਮੰਨਦਾ ਹੋਰ ਕਿਸੇ ਨਾਲ ਦੇਖਾਂ, ਸਾਲਾ ਦਿਲ ਜਾ ਨਹੀਂ ਮੰਨਦਾ ਹੋਰ ਕਿਸੇ ਨਾਲ ਦੇਖਾਂ, ਸਾਲਾ ਦਿਲ ਜਾ ਨਹੀਂ ਮੰਨਦਾ ਹੋਰ ਕਿਸੇ ਨਾਲ ਦੇਖਾਂ, ਤੈਨੂੰ ਹੋਰ ਕਿਸੇ ਨਾਲ ਦੇਖਾਂ।
ਆਪਾਂ ਇਹ ਪਹਿਲਾਂ ਬਾਈ ਬਣਾਉਂਦੇ ਹਾਂ। ਹੋਰ ਬਾਈ ਠੀਕ ਠਾਕ? ਇਹ ਬਾਈ ਪ੍ਰਮੋਟਰ ਨੇ ਆਪਣੇ, ਤੇ ਜਿੰਨੇ ਵੀ ਸਿੰਗਰ ਰੋਮ ਦੇ ਵਿੱਚ ਆਉਂਦੇ ਨੇ, ਬਾਈ ਦੀ ਬਦੌਲਤ ਆਉਂਦੇ ਨੇ। ਬਾਈ ਤੁਹਾਡਾ ਬਹੁਤ thanks, ਧੰਨਵਾਦ। ਪੰਜਾਬੀ ਕਲਚਰ ਸਾਨੂੰ ਜੋੜਨ ਵਾਸਤੇ ਸਾਰਿਆਂ ਨੂੰ। ਤੇ ਆਪਾਂ ਇਸ ਟਾਈਮ ਖੜੇ ਆ ਤੇ ਬਾਈ ਗੁਲਾਬ ਸਿੱਧੂ ਦੇ ਨਾਲ ਹੁਣ ਫੋਟੋ ਸ਼ੂਟ ਸਾਰੇ ਬੰਦੇ ਕਰਾ ਰਹੇ ਆ। ਜਿਹੜੀ ਫੋਟੋਆਂ ਯਾਦਗਾਰੀ ਫੋਟੋਆਂ ਸਾਰੀਆਂ ਹੁਣ ਇੱਥੇ ਆਪਾਂ ਕੋਈ ਗੱਲ ਨਹੀਂ ਹੁੰਦੀ, ਗੱਲ ਨਹੀਂ।
ਚੱਪਲ ਪਾਈ ਆ।
ਚਲੋ ਜੀ ਨਗਰਾ ਸਾਹਿਬ, ਜਾ ਜਾ, ਆਪਾਂ ਇਕੱਠੇ ਚੱਲਦੇ।
ਲਓ ਜੀ, ਹੋ ਗਏ। ਜਾ ਜਾ, ਕੋਈ ਕੋਈ ਗੱਲ ਨਹੀਂ, ਜਾ ਜਾ, ਕੋਈ ਮੈਂ ਕੋਈ ਗੱਲ ਨਹੀਂ, ਜਾਇਆ। ਡਰਦਾ ਕਿਹੜੀ ਗੱਲੋਂ
ਡਰਦਾ ਨਹੀਂ, ਆਪਦੇ
ਹੈ? ਹੋ ਜਾ ਕੇ ਫੋਨ ਦੇ ਆਪਣਾ ਖਿੱਚ।
ਤੁਸੀਂ ਆਓ ਪਹਿਲਾਂ, ਆਪਦੀ ਗੱਡੀ ਚਲੋ।
ਕੋਈ ਨਾ ਦੇ ਦੇ, ਇੱਕੋ ਬਾਤ ਹੈ। ਹੋ ਜਾ ਕੇ ਦੇਖੀ ਵੀ ਹੁਣ ਇੱਕ ਮਿੰਟ।
Okay bro. ਸਮਾਂ ਹੁਣ ਮਿੱਤਰੋ ਦੋ ਵੱਜ ਕੇ ਵੀਹ ਮਿੰਟ ਹੋ ਗਏ ਆ, ਲਗਭਗ ਢਾਈ ਵੱਜ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ ਹੁਣ। ਤੇ ਪ੍ਰੋਗਰਾਮ ਬਹੁਤ ਵਧੀਆ ਸੀਗਾ, ਗੁਲਾਬ ਸਿੱਧੂ ਨੇ ਬਹੁਤ ਵਧੀਆ ਲਾਈਵ ਸ਼ੋਅ ਲਾਇਆ ਤੇ ਇਕੱਠ ਹੀ ਬਹੁਤ ਸੀਗਾ ਤੇ ਬਹੁਤ ਵਧੀਆ ਪ੍ਰਬੰਧਕਾਂ ਨੇ ਅਰੇਂਜਮੈਂਟ ਬਹੁਤ ਵਧੀਆ ਕੀਤਾ ਸੀਗਾ। ਸਾਰਾ ਕੁਝ ਕੁੱਲ ਮਿਲਾ ਕੇ ਬਹੁਤ ਵਧੀਆ ਸੀਗਾ, ਰੌਲੇ ਗੋਲੇ ਤੋਂ ਰਹਿਤ ਸੀਗਾ ਸਾਰਾ ਪ੍ਰੋਗਰਾਮ, ਫੈਮਿਲੀ ਫੰਕਸ਼ਨ ਸੀਗਾ। ਤੇ ਆਪਾਂ ਆਉਣ ਲੱਗੇ ਜਿਹੜੇ ਜਿਹੜੇ ਬੰਦੇ ਰਸਤੇ ਚੁੱਕੇ ਸੀਗੇ ਸਾਰਿਆਂ ਨੂੰ ਜਗ੍ਹਾ ਜਗ੍ਹਾ ਉੱਤੇ ਤਾਰ ਕੇ ਤੇ ਰੁਕੇ ਸੀ ਭਾਈ ਉਹਨੀ ਫੈਕਟਰੀ ਤੇ ਉੱਥੋਂ ਆਪਾਂ ਚੱਕ ਕੇ ਲਿਆਏ, ਕੁਰਨੀਤੀਆਂ ਲੈ ਕੇ ਆਏ ਆ ਤੇ ਬੱਚਿਆਂ ਵਾਸਤੇ ਵੀ ਬੱਚਿਆਂ ਨੂੰ ਹੁੰਦਾ ਹੀ ਆ ਵੀ ਹਾਂ ਪਾਪਾ ਹੁਣੀ ਗਏ ਵੇ ਨੇ, ਆਉਣ ਵਾਸਤੇ ਕੁਝ ਲੈ ਕੇ ਆਉਣਗੇ, ਕੁਰਨੀਤੀਆਂ ਖਾਣਗੇ ਬੱਚੇ ਕੱਲ ਨੂੰ। ਤੇ ਬਾਕੀ ਆਪਣਾ ਅੱਜ ਦਾ ਵਲੌਗ ਇੱਥੇ ਮਿੱਤਰੋ ਆਪਣਾ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।